ਮੇਰਾ ਨਾਮ ਗੁਰਨਾਮ ਸਿੰਘ ਹੈ ਜੀ ਤੇ ਅਸੀਂ ਇੱਥੋਂ ਬਹੁਤ ਚਿਰ ਤੋਂ ਉਹਨਾਂ ਰਿਲੇਸ਼ਨ ਹੈ ਸਾਡੇ। ਸਾਡੇ ਕਈ ਪਰਿਵਾਰ ਹੈ ਜਿਹੜੇ ਇੱਥੋਂ ਯੂਕੇ ਵੀ ਗਏ ਆ, ਕੋਈ ਕੈਨੇਡਾ ਗਏ ਹੋਏ ਆ ਤੇ ਇਹਨਾਂ ਦਾ ਇੰਨਾ ਅੱਛਾ ਬਿਹੇਵੀਅਰ ਹੈ ਕਿ ਵੀ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਹੈ। ਤੇ ਇਸ ਕਰਕੇ ਅਸੀਂ ਹਰੇਕ ਨੂੰ ਇਹੀ ਰਿਕਮੈਂਡ ਕਰਦੇ ਹਾਂ ਕਿ ਵੀ ਤੁਸੀਂ Career Creators ਤੋਂ ਹੀ ਸਾਰਾ ਆਪਣਾ ਜਿਹੜਾ ਵੀ ਹੈ ਆਪਣੇ ਕਰਨੇ ਆ, ਫੰਡ ਦਿਖਾਉਣੇ ਆ, ਜੋ ਕੁਛ ਵੀ ਹੈ, ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਇਸ ਵਿੱਚ ਬਿਲਕੁਲ ਵੀ। ਸਟਾਫ ਇੰਨਾ ਅੱਛਾ ਹੈ ਕਿ ਸਾਨੂੰ ਜਦੋਂ ਵੀ ਆਉਂਦੇ ਆ, ਉਹਨਾਂ ਨੇ ਸਾਨੂੰ ਕੋਈ ਵੀ ਖਾਣ ਪੀਣ ਤੋਂ ਬਗੈਰ ਨਹੀਂ ਜਾਣ ਦਿੰਦੇ। ਇੰਨਾ ਅੱਛਾ ਬਿਹੇਵੀਅਰ ਹੈ। ਬੇਟੀਆਂ ਇੱਥੇ ਜਿਹੜੀਆਂ ਕੰਮ ਕਰਦੀਆਂ, ਉਹਨਾਂ ਦਾ ਵੀ ਬੜਾ ਅੱਛਾ ਬਿਹੇਵੀਅਰ, ਬੇਟੇ ਵੀ ਸਾਰੇ। ਤੇ ਅਸੀਂ ਇਸ ਲਈ ਸਾਰਿਆਂ ਨੂੰ ਇਹੀ ਰਿਕਮੈਂਡ ਕਰਦੇ ਆ ਕਿ ਵੀ ਜਿਸ ਨੇ ਵੀ ਜਾਣਾ ਉਹ ਇੱਥੇ ਆਓ, ਹੋਰ ਥਾਂ ਲੁੱਟ ਮਾਰ ਤੋਂ ਬਚੋ। ਇਹਨਾਂ ਦਾ ਕੋਈ ਐਡਾ ਬਹੁਤਾ ਉਹ ਨਹੀਂ ਹੈ ਕਿ ਵੀ ਜਿੰਨਾ ਵੀ ਇਹ ਕਿ ਵੀ ਕੋਈ ਕੋਈ ਪੰਜ ਲੱਖ ਹੈ, ਕੋਈ ਚਾਰ ਲੱਖ, ਇਹਨਾਂ ਦਾ ਕੋਈ ਇੰਨਾ ਇਹ ਨਹੀਂ ਹੈਗਾ। ਇਹ ਆਪਣਾ ਦੇਖ ਲੈਂਦੇ ਆ, ਜੇ ਉਹ ਬੰਦਾ ਕੋਈ ਘੱਟ ਹੈ ਤਾਂ ਉਸ ਕਾ ਵੈਸੇ ਵੀ ਕਰ ਦਿੰਦੇ ਆ, ਜੋ ਖਰਚਾ ਹੈ ਉਹੀ ਲੈਂਦੇ ਹੈ। ਤੇ ਇਹਦੇ ਕਰਕੇ ਤੁਸੀਂ ਵੀ ਸਾਰਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਵੀ ਜਿਹਨੇ ਵੀ ਆਉਣਾ ਇੱਥੇ Mohali ਸੱਤ Phase ਦਾ ਆਫਿਸ ਹੈ ਤੇ ਇੱਥੇ ਆਓ ਤੁਸੀਂ। ਇੱਥੇ ਆ ਕੇ ਤੁਸੀਂ ਕਿਸੇ ਵੀ ਦੇਸ਼ ਵੀ ਜਾਣਾ ਹੋਵੇ, ਨਿਊਜ਼ੀਲੈਂਡ ਹੈ, ਆਸਟ੍ਰੇਲੀਆ ਹੈ ਤੇ ਯੂਕੇ ਹੈ, ਯੂ ਐਸ ਏ ਹੈ ਤੇ ਹਰੇਕ ਦੇਸ਼ ਦਾ ਇੱਥੋਂ ਇਹਨਾਂ ਕੋਲ ਬੜਾ ਸਾਰਾ ਅੱਛਾ ਸਿਸਟਮ ਹੈ ਇਹਨਾਂ ਦਾ। ਤੇ ਤੁਸੀਂ ਮੇਰੀ ਰਿਕੁਐਸਟ ਹੈ ਕਿ ਵੀ ਬਾਹਰ ਲੁੱਟਮਾਰ ਹੋਣ ਤੋਂ ਬਜਾਏ ਤੁਸੀਂ ਇੱਥੇ ਆਉਣਾ ਸਾਰਿਆਂ ਨੇ ਜਿੰਨੇ ਵੀ ਹੈ। ਸਾਡੇ ਬੜੇ ਪਰਿਵਾਰ ਇੱਥੋਂ ਕਈ ਗਏ ਗਏ ਆ, ਸਾਡਾ ਇਹਨਾਂ ਦਾ ਕੋਈ ਨਾਲ ਕੋਈ ਛੇ ਸੱਤ ਸਾਲ ਦਾ ਰਿਲੇਸ਼ਨ ਹੈ ਤੇ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਂਦੀ। ਇਸ ਲਈ ਮੇਰਾ ਵੀਜ਼ਾ ਆਇਆ ਤੇ ਇਹਨਾਂ ਨੇ ਇਹਨਾਂ ਕੋਲ ਜੋ ਵੀ ਡਾਕੂਮੈਂਟਸ ਅਸੀਂ ਦਿੱਤੇ ਆ ਤੇ ਇਹਨਾਂ ਨੇ ਸਾਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਮੇਰਾ ਵੀਜ਼ਾ ਜਿਹੜਾ ਮੈਨੂੰ ਇਹਨਾਂ ਨੇ ਰਿਸੀਵ ਕਰਵਾਤਾ ਹੈ। ਸੋ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ। ਜੋ ਇੱਥੇ ਦਾ ਸਟਾਫ ਹੈ, ਇਹਨਾਂ ਦੇ ਅੱਛੇ, ਬਹੁਤ ਅੱਛੀ ਇਹਨਾਂ ਦੀ ਬੋਲਬਾਣੀ ਤੇ ਹਰੇਕ ਨਾਲ ਅੱਛੀ ਤਰ੍ਹਾਂ ਇਹ ਨਜ਼ਰ ਪੇਸ਼ ਆਉਂਦੇ ਆ। ਕੋਈ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਇੱਥੇ ਆਏਗੀ ਜਿਹਨੇ ਵੀ ਆਉਣਾ ਹੈ। ਹਾਂਜੀ, ਮੇਰੀ ਇਹੀ ਰਿਕੁਐਸਟ ਹੈ ਕਿ ਵੀ ਸਾਰੇ ਭਾਈ ਇੱਥੇ ਆਇਆ ਕਰੋ ਤੁਸੀਂ। ਜਿਸ ਨੇ ਵੀ ਮੇਰੀ ਆਵਾਜ਼ ਸੁਣੀ ਹੈ, ਇਹ ਸਾਰੇ ਤੁਸੀਂ ਇਹਨੂੰ ਫੋਲੋ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।